ਬੋਲ ਸ਼ੇਰਾਂ ਵਾਲੀ ਤੇ ਤ੍ਰੈ ਦੇਵ ਭਗਵਾਨ ਕੀ ਜੈ। ਦੁਰਗਾ ਚੰਡੀ ਮਾਤੇਸ਼ਰੀ ਮਹਾਮਾਇਆ, ਭਗਤ ਜਗਤ ਦਾ ਕਾਲੀ ਕਲਿਆਣ ਕਰਦੇ। ਸ਼ਿਵ ਸ਼ੰਭੂ ਮੁੰਡ ਮਾਲ ਗਲ ਸੀਸ ਗੰਗਾ, ਸ਼ਸ਼ੀ ਭਾਲ ਕੰਠ ਨੀਲ ਵਿਸ਼ਪਾਨ ਕਰਦੇ। ਪਦਮਨਾਭ ਰਮਾਕਾਂਤ ਨਾਰਾਇਣ ਵਿਸ਼ਨੂੰ, ਕਮਲ ਨੈਣ ਆ ਗੀਤਾ ਦਾ ਗਿਆਨ ਕਰਦੇ। ਰਚਨਹਾਰ ਬ੍ਰਹਮਦੇਵ ਕਮਲ ਤਾਤ ਤਾਈ, ਪ੍ਰੇਮ ਮੋੜ ਕਰ ਜੋੜ ਪ੍ਰਣਾਮ ਕਰਦੇ। ਭਗਤ ਬੁਲਾਉਂਦੇ ਨੇ ਆਜੋ ਰਾਧੇ ਸ਼ਾਮ, ਭਗਤ ਬੁਲਾਉਂਦੇ ਨੇ ਆਓ ਕ੍ਰਿਸ਼ਨ ਭਗਵਾਨ, ਭਗਤ ਬੁਲਾਉਂਦੇ ਨੇ ਆਓ ਕ੍ਰਿਸ਼ਨ ਭਗਵਾਨ, ਭਗਤ ਬੁਲਾਉਂਦੇ ਨੇ। ਹੁਣ ਤੂੰ ਸ਼ਾਮਾਂ ਜਲਦੀ ਆਵੀਂ, ਧਰਮ ਦਾ ਪਰਚਮ ਆਣ ਝੁਲਾਵੀਂ। ਹੁਣ ਤੂੰ ਸ਼ਾਮਾਂ ਜਲਦੀ ਆਵੀਂ, ਧਰਮ ਦਾ ਪਰਚਮ ਆਣ ਝੁਲਾਵੀਂ। ਪ੍ਰੇਮ ਮੋੜ ਪਰੇਸ਼ਾਨ ਭਗਤ ਬੁਲਾਉਂਦੇ ਨੇ, ਬੁਲਾਉਂਦੇ ਨੇ ਆਜੋ ਰਾਧੇ ਸ਼ਾਮ, ਭਗਤ ਬੁਲਾਉਂਦੇ ਨੇ ਆਓ ਕ੍ਰਿਸ਼ਨ ਭਗਵਾਨ, ਭਗਤ ਬੁਲਾਉਂਦੇ ਨੇ ਆਜੋ ਰਾਧੇ ਸ਼ਾਮ, ਭਗਤ ਬੁਲਾਉਂਦੇ ਨੇ।